ਇਹ ਮਾਰਚ ਕਿੱਥੋਂ ਸ਼ੁਰੂ ਹੋਇਆ ਤੇ ਮਾਰਚ ਦੀ ਵਜ੍ਹਾ ਕੀ ਹੈ?
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਲੋਪੋਕੇ ਚੁਗਾਵੇਂ ਤੋਂ ਅਸੀਂ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਅੱਜ ਅੰਮ੍ਰਿਤਸਰ ਦੇ ਵਿੱਚ ਸਾਡਾ ਮਾਰਚ ਸੀਗਾ, ਜਿਹੜੀ ਸਾਡੇ 13 ਫਰਵਰੀ ਨੂੰ ਦਿੱਲੀ ਕੂਚ ਦੀ ਤਿਆਰੀ ਆ, ਉਹਦੇ ਸਬੰਧ ਦੇ ਵਿੱਚ ਜਿਹੜਾ ਅੱਜ ਦਾ ਸਾਡਾ ਮਾਰਚ ਆ, ਕਿਉਂਕਿ 13 ਫਰਵਰੀ ਨੂੰ ਦਿੱਲੀ ਕੂਚ ਕਰਨਾ ਆ, ਤਗੜੀ ਤਿਆਰੀ ਕਰਕੇ ਲੋਕਾਂ ਨੂੰ ਅਪੀਲ ਕਰਨ ਜਿਹੜਾ ਮਾਰਚ ਕਰ ਰਹੇ ਆ, ਅਪੀਲ ਕਰ ਰਹੇ ਆ ਕਿ ਪਿੰਡ ਪਿੰਡ ਜਾ ਕੇ ਟਰੈਕਟਰ ਮਾਰਚ ਕਰਕੇ ਐਸਕੇਐਮ ਗੈਰ ਰਾਜਨੀਤਿਕ ਦੀ ਜਿਹੜੀ ਸਪੋਰਟ ਕਰ ਰਹੇ ਆ।
ਮੰਗਾਂ ਕੀ ਕੀ ਹੈ?
ਸਾਡੀਆਂ ਮੰਗਾਂ ਉਹ ਜੀ ਜਿਹੜੀਆਂ ਜਿਵੇਂ ਪਿਛਲੇ ਤਿੰਨ ਕਾਲੇ ਕਾਨੂੰਨ ਸੀਗੇ ਜਿਹੜੇ ਦਿੱਲੀ ਦੇ ਵਿੱਚੋਂ ਰੱਦ ਕਰਵਾਏ ਸੀ, ਔਰ ਉਹ ਜਿਹੜੇ ਕਾਨੂੰਨ ਸੀਗੇ ਉਹਨਾਂ ਤੋਂ ਜਿਹੜੀ ਆ ਸਰਕਾਰ, ਮੋਦੀ ਸਰਕਾਰ ਵਾਅਦਾ ਖਿਲਾਫੀ ਕਰ ਗਈ ਆ, ਵਾਅਦਾ ਕਰਕੇ ਮੁੱਕਰ ਗਈ ਆ। ਜਿਵੇਂ ਐਮਐਸਪੀ ਦੀ ਗਾਰੰਟੀ ਸੀ ਸਾਡੀ, ਉਹਦੇ ਤੋਂ ਸਰਕਾਰ ਭੱਜ ਗਈ ਆ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਸੀ, ਉਹਦੇ ਤੋਂ ਸਰਕਾਰ ਭੱਜ ਗਈ ਆ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਸੀ, ਉਹਦੇ ਤੋਂ ਸਰਕਾਰ ਮੁੱਕਰ ਗਈ ਆ। ਜਿਵੇਂ ਇਸ ਵੇਲੇ ਇੰਪੋਰਟ ਡਿਊਟੀ ਲਿਆ ਰਹੀ ਆ, ਇੱਕ ਕਣਕ ਦੇ ਉੱਤੋਂ ਇੰਪੋਰਟ ਡਿਊਟੀ ਘਟਾ ਰਹੀ ਹੈ ਜਿਹੜੀ ਬਾਹਰੋਂ ਵਿਦੇਸ਼ਾਂ ਚ ਆਉਣੀ ਆ। ਇੰਪੋਰਟ ਡਿਊਟੀ ਦੇ ਨਾਲ ਤੁਹਾਨੂੰ ਪਤਾ ਜਿਹੜਾ ਭਾਰਤ ਦਾ ਨੁਕਸਾਨ ਹੋਊਗਾ, ਜਿਹੜੇ ਉੱਥੋਂ ਦੇ ਜ਼ਿਮੀਂਦਾਰ ਆ ਉਹਨਾਂ ਦਾ ਅਨਾਜ ਜਿਹੜਾ ਰੁਲ ਜਾਊਗਾ। ਜਿਵੇਂ ਇਲੈਕਟ੍ਰੋਨਿਕ ਸਮਾਨ ਤੁਹਾਨੂੰ ਪਤਾ ਇੰਪੋਰਟ ਡਿਊਟੀ ਖਤਮ ਹੋ ਗਈ ਤੇ ਚਾਈਨਾ ਦਾ ਜ਼ਿਆਦਾ ਵਿਕਣ ਲੱਗ ਪਿਆ, ਭਾਰਤ ਦਾ ਬੰਦ ਹੋ ਗਿਆ। ਭਾਰਤ ਦੀ ਜਿੰਨੀ ਇੰਡਸਟਰੀ ਆ ਸਾਰੀ ਬੰਦ ਹੋ ਗਈ। ਸਾਡੇ ਜਿੰਨੇ ਬੱਚੇ ਆ, ਸਾਡੇ ਨੌਜਵਾਨ ਆ, ਬੇਰੁਜ਼ਗਾਰ ਹੋ ਗਏ। ਇਸ ਕਰਕੇ ਇੰਪੋਰਟ ਡਿਊਟੀ ਖਤਮ ਕਰ ਰਹੇ ਆ। ਇਹ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਨੇ। ਨਸ਼ੇ ਦਾ ਮੁੱਦਾ ਅਹਿਮ ਮੁੱਦਾ ਇੱਕ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਪੂਰੇ ਆਲ ਇੰਡੀਆ ਦੇ ਵਿੱਚ ਭਖਿਆ ਹੋਇਆ, ਉਹਦੇ ਤੇ ਇੱਕ ਕਾਨੂੰਨ ਬਣਾਉਣ ਵਾਸਤੇ ਪ੍ਰਧਾਨ ਮੰਤਰੀ ਨੂੰ ਜਿਹੜਾ ਮੰਗ ਪੱਤਰ ਲਿਖਿਆ ਹੋਇਆ ਕਿ ਉਹਦੇ ਕਾਨੂੰਨ ਬਣਾਇਆ ਜਾਵੇ ਕਿ ਉਹ ਨਸ਼ਾ ਜਿਹੜਾ ਪੰਜਾਬ ਹੈ, ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ। ਆਏ ਦਿਨ ਜਿਹੜੀਆਂ 30 ਤੋਂ 35 ਮੌਤਾਂ ਹੋ ਰਹੀਆਂ, ਉਹ ਬਚਾਈਆਂ ਜਾਣ। ਇਹਨਾਂ ਮੁੱਦਿਆਂ ਨੂੰ ਲੈ ਕੇ ਸਾਰਿਆਂ ਨੂੰ ਅਸੀਂ ਜਿਹੜਾ ਦਿੱਲੀ ਕੂਚ ਕਰ ਰਹੇ ਹਾਂ 13 ਫਰਵਰੀ ਨੂੰ, ਉਸ ਸੰਬੰਧ ਵਿੱਚ ਜਿਹੜਾ ਅੱਜ ਦਾ ਸਾਡਾ ਮਾਰਚ ਹੈ।
Subscribe to One India channel and never miss an update.